ਗੱਗਾ ਘੱਗਾ ਨਹੀਂ ਜਾਣਾ ਹੋਣਾ।
ਘਰੇ ਜਾ ਕੇ ਜੀ ਵਧੀਆ ਲੱਗਦਾ, ਐਂ ਲੱਗੂ ਵੀ ਲਿਖੀ ਜਾਈਏ ਬੈਠੇ।
ਹੁਣ ਵੀ ਸਾਈਨ ਕੀਤੇ ਦੋ ਅੱਖਰ ਨਾਲ, ਬਹੁਤ ਚੰਗਾ ਕੰਮ ਹੋ ਗਿਆ ਜੀ।
ਬਠਿੰਡਾ ਜ਼ਿਲ੍ਹੇ ਦਾ ਪਿੰਡ ਬੱਲੋਂ ਅੱਜਕੱਲ੍ਹ ਬਜ਼ੁਰਗਾਂ ਦੀ ਪੜ੍ਹਾਈ ਨੂੰ ਲੈ ਕੇ ਚਰਚਾ ਦੇ ਵਿੱਚ ਹੈ। ਪਿੰਡ ਦੇ ਜਿਸ ਸਕੂਲ ਦੇ ਵਿੱਚ ਬਜ਼ੁਰਗ ਦਸਤਖਤ ਕਰਨਾ ਅਤੇ ਪੜ੍ਹਨਾ ਸਿੱਖ ਰਹੇ ਨੇ, ਉਸ ਨੂੰ ਬੇਬੇ ਬਾਪੂ ਸਕੂਲ ਵਜੋਂ ਜਾਣਿਆ ਜਾਂਦਾ ਹੈ। ਪਿੰਡ ਦੀਆਂ ਹੀ ਦੋ ਕੁੜੀਆਂ ਨੇ ਸਥਾਨਕ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਪ੍ਰਣ ਲਿਆ ਹੈ ਕਿ ਉਹ ਆਪਣੇ ਬਜ਼ੁਰਗਾਂ ਨੂੰ ਅੰਗੂਠਾ ਛਾਪ ਨਹੀਂ ਰਹਿਣ ਦੇਣਗੀਆਂ।
ਆ ਡੱਡਾ ਢੱਡਾ ਨਾਨਾ।
ਬਜ਼ੁਰਗਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਇੱਛਾ ਹੈ ਕਿ ਬੇਸ਼ੱਕ ਉਹ ਬਚਪਨ ਦੇ ਵਿੱਚ ਕਈ ਕਾਰਨਾਂ ਕਰਕੇ ਪੜ੍ਹ ਨਹੀਂ ਸਕੇ, ਪਰ ਹੁਣ ਉਹ ਕਿਤਾਬਾਂ ਅਤੇ ਗੁਰਬਾਣੀ ਪੜ੍ਹਨ ਦੇ ਕਾਬਲ ਹੋ ਜਾਣ।
ਐ ਜੀ ਅੰਗੂਠਾ ਲਬੇੜਨ ਦੀ ਖਾਤਰ ਤੇ ਸਿੱਖ ਗਏ ਵੀ ਮਾੜਾ ਜਿਹਾ। ਪਹਿਲਾਂ ਉਦੋਂ ਪੜ੍ਹੇ ਨਹੀਂ, ਮਈਆਂ ਮੁਈਆਂ ਲਾਲਚ ਰਹੇ ਤੇ ਮੁੜ ਕੇ ਬਸ ਹੋ ਗਿਆ ਵੀ ਇੱਕ ਕੈਂਪ ਲੱਗਦਾ ਹੈ, ਅੰਗੂਠਾ ਹੁੰਦਾ ਨਹੀਂ, ਕੋਲੇ ਕਾਪੀ ਪੈਨ ਵਾਲੀ ਕਾਪੀ ਭਾਲਦੇ ਸੀਗੇ, ਝੱਕਾ ਰਹਿੰਦਾ, ਛੱਡ ਜਾਂਦੇ ਸੀਗੇ। ਹੁਣ ਵੀ ਸਾਈਨ ਕੀਤੇ ਦੋ ਅੱਖਰ ਨਾਲ, ਬਹੁਤ ਚੰਗਾ ਕੰਮ ਹੋ ਗਿਆ ਜੀ। ਕਾਇਦਾ ਵੀ ਪੜ੍ਹ ਗਿਆ ਜੀ ਮੈਂ, ਗਿਣਤੀ ਵੀ ਸਿੱਖ ਗਿਆ ਜੀ, ਸੌ ਤੱਕ ਗਿਣਤੀ ਵੀ ਸਿੱਖ ਗਿਆ ਜੀ। ਕੋਈ ਖਿਆਲ ਨਹੀਂ ਲੱਗੇ ਜੀ, ਸਮਾਂ ਚੰਗਾ ਲੱਗਿਆ ਚਿੱਤ ਨੂੰ ਵੀ, ਸਮਾਂ ਮਾੜੀ ਮੋਟੀ ਸਿਆਣੇ ਜਿਹੇ ਹੋ ਗਏ, ਝੱਕਾ ਚੱਕਿਆ ਗਿਆ ਮੂਹਰੋਂ ਜੀ। ਪਹਿਲਾਂ ਮੈਂ ਵੀਹ ਤੱਕ ਗਿਣਦਾ ਸੀਗਾ, ਹੁਣ ਲਿਖਣ ਵੀ ਲੱਗ ਗਿਆ ਸੌ ਤੱਕ ਜੀ। ਸਾਰੀ ਕੁੜੀ ਨੂੰ ਗਿਣਤੀ ਕਰਕੇ ਆਪਦੇ ਆਪ ਹੀ ਗਿਣ ਗਿਣ ਕੇ ਲਿਖੀ ਜਾਂਦਾ ਸੀਗਾ, ਉਹ ਸੌ ਹੋ ਜਾਂਦਾ, ਕਹਿੰਦੇ ਠੀਕ ਆ ਭਾਈ।
ਬੇਬੇ ਬਾਪੂ ਸਕੂਲ ਦੇ ਵਿੱਚ ਕਲਾਸ ਲੱਗਣ ਦਾ ਸਮਾਂ ਸਵੇਰੇ ਨੌਂ ਤੋਂ ਬਾਰਾਂ ਅਤੇ ਫਿਰ ਬਾਰਾਂ ਤੋਂ ਤਿੰਨ ਅਤੇ ਆਖਰੀ ਕਲਾਸ ਤਿੰਨ ਤੋਂ ਛੇ ਵਜੇ ਤੱਕ ਲਗਾਈ ਜਾਂਦੀ ਹੈ। ਸਥਾਨਕ ਲੋਕਾਂ ਨੇ ਪਿੰਡ ਦੀ ਲਾਇਬ੍ਰੇਰੀ ਦੇ ਵਿੱਚ ਬਜ਼ੁਰਗਾਂ ਦੇ ਲਈ ਇਹ ਸਕੂਲ ਚਲਾਇਆ ਹੈ। ਇਸ ਸਕੂਲ ਦੇ ਵਿੱਚ ਬਜ਼ੁਰਗਾਂ ਨੂੰ ਪਿੰਡ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਹਰ ਰੋਜ਼ ਅੱਖਰ ਗਿਆਨ ਦਿੰਦੀਆਂ ਨੇ।
ਸਾਨੂੰ ਤਾਂ ਕਿਸੇ ਲਾਇਆ ਨਹੀਂ ਪਹਿਲਾਂ, ਬਸ ਘਰਾਂ ਦੀਆਂ ਗਰੀਬੀਆਂ ਗਰੂਬੀਆਂ ਸੀਗੀਆਂ, ਖੇਤੀਬਾੜੀ 'ਚ ਮਈਆਂ ਮੁਈਆਂ ਚਾਰ ਦੇ ਰਹੇ ਹਾਂ ਛੋਟੇ ਹੁੰਦੇ। ਹੁਣ ਜੀ ਆਹ ਨਾਂ ਲਿਖਣਾ ਸਿਖਾਉਂਦੇ ਆ ਜੀ ਸਾਨੂੰ ਇੱਥੇ ਵੀ ਆਪਣਾ ਨਾਂ ਲਿਖਣਾ ਸਿੱਖ ਲਓ। ਔਖਾ ਜਿਹਾ ਤਾਂ ਖੈਰ ਹੈਗਾ ਹੀ ਹੈ ਜੀ ਥੋੜ੍ਹਾ ਜਿਹਾ ਕੁਛ, ਹਾਂ ਲੱਗਦਾ ਹੀ ਹੈ ਖੈਰ। ਕਿਤੇ ਫਿਰ ਹੈ ਨਹੀਂ, ਪੜ੍ਹੇ ਹੀ ਨਹੀਂ ਕਿਤੇ ਪਹਿਲਾਂ ਕਿਤੇ ਜੰਮੇ ਹੀ।
ਪਹਿਲਾਂ ਸਾਨੂੰ ਨਹੀਂ ਪੜ੍ਹਾਇਆ ਸਾਡੇ ਬੱਚੇ ਮਾਂ ਪਿਓ ਨੇ ਜੀ, ਹੁਣ ਸਾਨੂੰ ਜਿਹੜੀ ਸਹੂਲਤ ਆਈ ਸਾਨੂੰ ਵਧੀਆ ਲੱਗਦੀ ਹੈ ਜੀ। ਬਸ ਜੀ ਕਰਦਾ ਗਾ ਵੀ ਦੇਖ ਲਈਏ, ਪੜ੍ਹ ਲਿਖ ਲਈਏ, ਹੁਣ ਜਿਹੋ ਜਿਹਾ ਜ਼ਮਾਨਾ ਆ ਗਿਆ ਉਹੋ ਜਿਹਾ ਫਿਰ।
ਬਜ਼ੁਰਗ ਆਪਣੇ ਆਪ ਹੀ ਇੱਥੇ ਆਉਂਦੇ ਆ। ਤਕਰੀਬਨ ਪਹਿਲਾਂ ਸਾਡੇ ਕੋਲ ਅੱਸੀ ਬਜ਼ੁਰਗ, ਜਿਹੜੀ ਸਾਡਾ ਬੈਚ ਬਣਾਇਆ ਜੀ ਅਸੀਂ ਦੁਪਹਿਰ ਤੱਕ, ਮਤਲਬ ਸਾਡਾ ਪਹਿਲਾ ਬੈਚ ਹੁੰਦਾ, ਫਿਰ ਦੁਪਹਿਰ ਤੋਂ ਬਾਅਦ ਬੈਚ ਬਣਾਏ ਜੀ। ਪਹਿਲਾਂ ਤਾਂ ਦੇਖੋ ਸਾਈਨ ਦਾ ਸਾਡਾ ਚੱਲਿਆ ਸੀ ਵੀ ਅਸੀਂ ਕੋਈ ਵੀ ਪਿੰਡ 'ਚ ਅੰਗੂਠਾ ਛਾਪ ਨਹੀਂ ਰੱਖਣਾ, ਜਿਹੜਾ ਸਾਡਾ ਮੇਨ ਮੋਟਿਵ ਸੀਗਾ। ਤੇ ਉਸ ਤੋਂ ਬਾਅਦ ਉਹ ਸਾਈਨ ਕਰਨਾ ਸਿੱਖੇ। ਨਾਲ ਨਾਲ ਮੈਨੂੰ ਉਹਨਾਂ ਨੇ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਜਦੋਂ ਉਹਨਾਂ ਨੇ ਇਹ ਕਿਹਾ, ਕਹਿੰਦੇ ਸਾਨੂੰ ਨਾਲ ਨਾਲ ਗੁਰਮੁਖੀ, ਜਿਵੇਂ ਆਪਾਂ ਊੜਾ ਆੜਾ ਕਹਿ ਦਿੰਦੇ ਆ ਜੀ, ਵੀ ਸਾਨੂੰ ਇਹ ਵੀ ਪੜ੍ਹਾਇਆ ਜਾਵੇ।
ਜਸਵਿੰਦਰ ਕੌਰ ਦੀ ਉਮਰ ਪਚੱਤਰ ਸਾਲ ਦੇ ਕਰੀਬ ਹੈ। ਉਹ ਵੀ ਬੇਬੇ ਬਾਪੂ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਜਾਂਦੇ ਨੇ। ਜਸਵਿੰਦਰ ਕੌਰ ਕਹਿੰਦੇ ਨੇ ਕਿ ਬਚਪਨ ਦੇ ਵਿੱਚ ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਸਕੂਲ ਪੜ੍ਹਨ ਦੇ ਲਈ ਨਹੀਂ ਭੇਜਿਆ ਸੀ, ਪਰ ਲੋਕਾਂ ਨੂੰ ਦਸਤਖਤ ਕਰਦੇ ਦੇਖ ਉਹਨਾਂ ਦਾ ਮਨ ਖਰਾਬ ਹੁੰਦਾ ਸੀ।
ਅੱਗੇ ਜੀ ਸਾਨੂੰ ਬੱਚਿਆਂ ਨੂੰ ਸਾਡੇ ਘਰ ਦੇ ਪੜ੍ਹਾਉਂਦੇ, ਹੁਣ ਸਾਨੂੰ ਐਂ ਵੀ ਅਸੀਂ ਪੜ੍ਹੀਏ।
ਉੱਪਰੋਂ ਫਿਰ ਵੀ ਸਾਨੂੰ ਜੀ ਕਰਦਾ ਵੀ ਪੜ੍ਹੀ ਜਾਇਆ ਕਰੀਏ, ਬਿਨਾਂ ਨਾਮ ਲਿਖਿਆ ਕਰੀਏ। ਅੰਗੂਠਾ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਹਾਂ, ਵੀ ਸਾਈਨ ਕਰਨੇ ਸੌਖੇ ਆ। ਘਰੇ ਜਾ ਕੇ ਜੀ ਵਧੀਆ ਲੱਗਦਾ, ਐਂ ਲੱਗੂ ਵੀ ਲਿਖੀ ਜਾਈਏ ਬੈਠੇ। ਅਨਪੜ੍ਹਾਂ ਨੇ ਅਸੀਂ ਅਨਪੜ੍ਹ ਤੇ ਸਾਨੂੰ ਕੋਈ ਪੜ੍ਹਾਉਂਦਾ ਨਹੀਂ ਪਹਿਲਾਂ।
ਇਸ ਸਕੂਲ ਨੂੰ ਚਲਾਉਣ ਵਾਲੇ ਪਿੰਡ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਜੋ ਬਜ਼ੁਰਗ ਅੰਗੂਠਾ ਛੱਡ ਕੇ ਦਸਤਖਤ ਕਰਨ ਲੱਗ ਜਾਂਦੇ ਨੇ, ਉਹਨਾਂ ਨੂੰ ਸੌ ਰੁਪਏ ਇਨਾਮ ਵਜੋਂ ਦਿੱਤੇ ਜਾਂਦੇ ਨੇ।
ਜਿਨ੍ਹਾਂ ਬਜ਼ੁਰਗਾਂ ਨੂੰ ਅਸੀਂ ਪੜ੍ਹਾ ਰਹੇ ਹਾਂ, ਇਹਨਾਂ ਨੇ ਸਾਨੂੰ ਪੜ੍ਹਾਇਆ। ਮਾਨ ਸਤਿਕਾਰ ਦਾ ਇਸ ਕਰਕੇ ਰੱਖਿਆ ਸੀ, ਇੱਕ ਸੌ ਰੁਪਈਆ ਅਸੀਂ ਜਿਹੜਾ ਬਜ਼ੁਰਗ ਦਸਤਖਤ ਕਰਨੇ ਸਿੱਖ ਜਾਂਦਾ ਸੀ, ਉਹਨੂੰ ਉਸ ਦਿਨ ਦੇ ਦਿੰਦੇ ਸੀ। ਉਹਦਾ ਕਾਰਨ ਇਹ ਸੀ ਕਿ ਥੋੜਾ